ਮੈਂ ਸਰ ਫੈਕਟ ਐਂਡ ਫਿਗਰ ਦੇ ਨਾਲ ਗੱਲ ਕਰੂੰਗਾ ਜੀ, ਜੋ ਰਿਕਾਰਡ 'ਚ ਹੈ, ਜੋ ਸਰਕਾਰਾਂ ਦੇ ਔਨ ਰਿਕਾਰਡ ਹੈ। ਮੈਂ ਜਿਵੇਂ ਬੀਬੀਐਮਬੀ ਵਾਲੇ ਬਲਫ ਕਰਦੇ, ਮੈਂ ਬਲਫ ਦੀ ਕੋਈ ਗੱਲ ਨਹੀਂ ਕਰੂੰਗਾ। ਤੁਸੀਂ ਲਾਈਵ ਕਰ ਰਹੇ ਹੋ, ਸਾਰੇ ਲੋਕਾਂ ਨੂੰ ਦੱਸ ਵੀ ਦੇਣਾ ਇਹ। ਬੀਬੀਐਮਬੀ ਸਰ 1953 ਦੇ ਵਿੱਚ ਜਦੋਂ ਭਾਖੜਾ ਡੈਮ ਬਣਿਆ ਸੀ ਤਾਂ 1953 ਦੇ ਵਿੱਚ ਇਹ ਲੈਂਡ ਅਕਵਾਇਰ ਹੋਈ ਸੀ। 50 ਤੋਂ ਸ਼ੁਰੂ ਹੋ ਕੇ 53 ਦੇ ਜਦੋਂ ਲੈਂਡ ਅਕਵਾਇਰ ਹੋਈ ਸੀ, ਇਹ ਲੈਂਡ ਅਕਵਾਇਰ ਗਵਰਨਰ ਪੰਜਾਬ ਨੇ ਕੀਤੀ ਸੀ, ਜਿਹਦੇ ਵਿੱਚ ਇਰੀਗੇਸ਼ਨ ਡਿਪਾਰਟਮੈਂਟ ਨੂੰ ਇਹ ਲੈਂਡ ਜਿਹੜੀ ਸੀਗੀ ਉਹ ਦਿੱਤੀ ਸੀਗੀ। ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਵਿੱਚ ਪਾਵਰ ਵਿੰਗ ਡਿਪਾਰਟਮੈਂਟ ਵੀ ਬਣਦਾ। ਔਰ 1953 ਦੇ ਵਿੱਚ ਜਦੋਂ ਲੈਂਡ ਸਾਰੀ ਅਕਵਾਇਰ ਹੋ ਗਈ, ਲੋਕ ਜਦੋਂ ਕੰਮ ਕਰਦੇ ਸੀ ਤਾਂ ਭਾਖੜਾ ਡੈਮ ਦੇ ਜਿਹੜੇ ਲੋਕ EMPLOYEE ਸੀਗੇ, ਉਹਨਾਂ ਵਾਸਤੇ ਡੇਲੀ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਵਾਸਤੇ, ਜਿਵੇਂ ਖਾਣ ਦੀ ਸਮੱਗਰੀ, ਕੱਪੜਾ, ਤੇਲ ਮਿੱਟੀ ਦਾ, ਇਹਨਾਂ ਵਾਸਤੇ ਇਹਨਾਂ ਨੇ ਮਾਰਕੀਟ ਐਸਟੈਬਲਿਸ਼ ਕੀਤੀ ਸੀਗੀ। ਉਹ ਮਾਰਕੀਟ ਜਿਹੜੀਆਂ ਐਸਟੈਬਲਿਸ਼ ਕੀਤੀਆਂ, ਜਿਹਦੇ ਵਿੱਚ ਕਿਲਿਨ ਏਰੀਆ, ਮੇਨ ਮਾਰਕੀਟ, ਬਾਹਰ ਸਾਰਿਆਂ ਸੀਗਾ। ਪਰ 1976 ਦੇ ਵਿੱਚ ਜਿੱਥੋਂ ਟਰਨਿੰਗ ਪੁਆਇੰਟ ਹੈ, 1976 ਦੇ ਵਿੱਚ ਇਰੀਗੇਸ਼ਨ ਡਿਪਾਰਟਮੈਂਟ ਨੇ ਥਰੂ ਗਵਰਨਰ ਇਹ ਲੈਂਡ ਜਿਹੜੀਆਂ, ਜਿਹਦੇ ਚ cinema hall, cricket ground, ice factory, ਅੱਡਾ market, cinema hall, bus stand, ਆ ਸਾਡਾ ਕਿਲਿਨ ਏਰੀਆ, ਪਹਾੜੀ ਮਾਰਕੀਟ, ਮੇਨ ਮਾਰਕੀਟ, ਇਹ ਲਗਭਗ 20 ਤੋਂ ਵੱਧ ਸੈਗਮੈਂਟ ਜਿਹੜੇ ਆ, ਇਹ ਲੋਕਲ ਬੋਡੀ ਪੰਜਾਬ ਨੂੰ ਹੈਂਡਓਵਰ ਕਰਤੇ ਔਰ ਆਰਡਰ ਦਿੱਤਾ। ਆਰਡਰ ਮੇਰੇ ਪਾਸ ਪਿਆ ਵਾ। ਆਰਡਰ ਲਿਖਿਆ ਸੈਕਟਰੀ ਇਰੀਗੇਸ਼ਨ ਨੇ ਸੈਕਟਰੀ ਲੋਕਲ ਬੋਡੀ ਨੂੰ ਕਿ ਇਹ ਜਿਹੜੀ ਲੈਂਡ ਹੈ, ਤੁਸੀਂ ਇਹਨਾਂ ਨੂੰ ਸ਼ਿਫਟ ਕਰ ਦਿਓ, ਹੈਂਡਓਵਰ ਕਰ ਦਿਓ, ਟ੍ਰਾਂਸਫਰ ਕਰ ਦਿਓ। ਟ੍ਰਾਂਸਫਰ ਉਸ ਸਮੇਂ ਕੀਤੀ ਕਿ ਨਹੀਂ ਕੀਤੀ, ਇਹਨਾਂ ਦਾ ਆਪਣਾ ਮੁੱਦਾ ਸੀ। ਇਹਨਾਂ ਨੇ ਗਲਤੀਆਂ ਕੀਤੀਆਂ ਅਫਸਰਾਂ ਨੇ ਸਾਰੀਆਂ। ਫਿਰ ਹੌਲੀ ਹੌਲੀ ਕੀ ਹੋਇਆ, ਜਿਹੜੀ ਲੈਂਡ ਸੀਗੀ ਜਦੋਂ ਲੋਕਲ ਬੋਡੀ ਨੂੰ ਹੋ ਗਈ, 1966 ਤੋਂ ਬਾਅਦ ਜਿੰਨੀ ਵੀ ਲੀਜ਼ ਜਿਹੜੀ ਲੋਕਾਂ ਦੀ ਸੀਗੀ, ਉਹ ਸਾਰੀ ਲੀਜ਼ ਇਹਨਾਂ ਨੇ ਬੀਬੀਐਮਬੀ ਆਫਿਸ ਵਿੱਚ ਜਮ੍ਹਾਂ ਸ਼ੁਰੂ ਕਰਤੀ, ਜਦੋਂ ਕਿ ਲੋਕਲ ਬੋਡੀ ਨੇ ਕਰਨਾ ਸੀਗਾ। ਇਹ ਪਿਕ ਐਂਡ ਚੂਜ਼ ਇਹਨਾਂ ਨੇ ਪਾਲਿਸੀ ਬਣਾਈ। ਜਿਵੇਂ ਮੇਨ ਮਾਰਕੀਟ ਦੇ ਵਿੱਚ ਤੁਸੀਂ ਦੇਖੋਗੇ ਦੁਕਾਨਾਂ, 300 ਦੇ ਕਰੀਬ ਦੁਕਾਨਾਂ ਸਾਰੀਆਂ ਡਬਲ ਟ੍ਰਿਪਲ ਹੈਗੀਆਂ, ਪਰ ਵਿੱਚੋਂ ਪਿਕ ਐਂਡ ਚੂਜ਼ ਕਰਨ ਤੋਂ ਬਾਅਦ ਇਹਨਾਂ ਨੇ ਲੋਕਾਂ ਦੀ ਲੀਜ਼ ਕੈਂਸਲ ਸ਼ੁਰੂ ਕਰ ਦਿੱਤੀ। ਲੀਜ਼ ਕੈਂਸਲ ਕਰਨ ਦੇ ਨਾਲ ਕੀ ਹੋਇਆ, ਲੋਕਾਂ ਨੂੰ ਨਹੀਂ ਪਤਾ ਸੀ, ਲਿਟੀਗੇਸ਼ਨ ਚ ਆ ਗਏ ਲੋਕ। ਔਰ ਜਦੋਂ ਲੋਕਾਂ ਨੂੰ ਨਹੀਂ ਪਤਾ ਸੀ, ਅਣਜਾਣ ਦੇ ਵਿੱਚ ਇਹ ਲੋਕਾਂ ਪਰ ਕੇਸ ਪਾ ਦਿੰਦੇ ਸੀ। ਪਬਲਿਕ ਪ੍ਰਮਿਸਿਸ ਐਕਟ ਜਿਹੜਾ ਸੀਗਾ, ਉਹ ਪ੍ਰਾਵਧਾਨ ਹੈ ਇਰੀਗੇਸ਼ਨ ਡਿਪਾਰਟਮੈਂਟ ਦਾ, ਲੇਕਿਨ ਉਹਨਾਂ ਲੋਕਾਂ ਪਰ ਲੱਗਦਾ ਜਿਨ੍ਹਾਂ ਲੋਕਾਂ ਨੇ ਧੱਕੇ ਨਾਲ ਕਬਜ਼ਾ ਕੀਤਾ। ਸਾਡੇ ਲੋਕਾਂ ਦਾ ਕੋਈ ਧੱਕੇ ਨਾਲ ਕਬਜ਼ਾ ਨਹੀਂ ਹੈ। ਸਾਨੂੰ ਲੋਕਾਂ ਨੂੰ ਤਾਂ ਇਹਨਾਂ ਨੇ ਇੱਥੇ ਵਸਾਇਆ ਹੈ। ਅਸੀਂ ਜਿਹੜੀਆਂ ਸਾਡੀਆਂ ਦੁਕਾਨਾਂ ਹੈ, ਅਸੀਂ ਲੀਜ਼ ਪਰ ਦਿੱਤੀਆਂ ਗਵਰਨਰ ਪੰਜਾਬ ਨੇ। ਇਹਨਾਂ ਨੇ ਪਬਲਿਕ ਪ੍ਰਮਿਸਿਸ ਐਕਟ ਲਗਾ ਕੇ ਸਾਨੂੰ ਇੱਥੇ ਜਿਹੜਾ ਇਹਨਾਂ ਦਾ ਸਟੇਟ ਆਫਿਸ ਹੈ, ਉਹ ਸਟੇਟ ਆਫਿਸ ਦੇ ਵਿੱਚ ਇਹਨਾਂ ਨੇ ਸਾਨੂੰ ਉੱਥੇ ਲੋਕਾਂ ਪਰ ਕੇਸ ਪਾਣੇ ਸ਼ੁਰੂ ਕਰ ਦਿੱਤੇ। ਜਦੋਂ ਕੇਸ ਪਾਣੇ ਸ਼ੁਰੂ ਕਰ ਦਿੱਤੇ ਤਾਂ ਲੋਕ ਸਮੱਸਿਆ ਚ ਆ ਗਏ। ਸੋ ਪਬਲਿਕ ਪ੍ਰਮਿਸਿਸ ਐਕਟ ਟੋਟਲ ਗਲਤ ਹੈ। ਅਸੀਂ ਇਹਨਾਂ ਤੋਂ ਪੁੱਛ ਵੀ ਲਿਆ ਔਰ ਇਹਨਾਂ ਨੇ ਸਾਨੂੰ ਦੱਸ ਵੀ ਦਿੱਤਾ ਵੀ ਸਾਡੇ ਕੋਲ ਕੋਈ ਕਾਪੀ ਪਬਲਿਕ ਪ੍ਰਮਿਸਿਸ ਐਕਟ ਲਗਾਉਣ ਦਾ ਕੋਈ ਧਾਰਾ ਨਹੀਂ ਹੈ। ਮਤਲਬ ਇਦਾਂ ਦੀਆਂ ਬਹੁਤ ਲੰਬੀਆਂ ਗੱਲਾਂ ਹੈ, ਪਰ ਨਟਸ਼ੈਲ ਮੈਂ ਤੁਹਾਨੂੰ ਦੱਸ ਦਿੰਦਾ, ਇਹ ਸਾਰੀ ਲੈਂਡ ਜਿਹੜੀ ਹੈ ਪੰਜਾਬ ਗਵਰਨਮੈਂਟ ਲੋਕਲ ਬੋਡੀ ਦੀ ਪੈਂਦੀ ਹੈ। ਲੋਕਲ ਬੋਡੀ ਹੀ ਦੇਖ ਰੇਖ ਕਰੇਗੀ। ਸਾਰੇ ਲੋਕ ਤਿਆਰ ਨੇ ਕਿ ਸਾਡੀ ਲੋਕਲ ਬੋਡੀ ਦੇਖੇਗੀ ਤਾਂ ਲੋਕਲ ਬੋਡੀ ਨੂੰ ਜਿਹੜਾ ਵੀ ਕਿਰਾਇਆ ਬਣਦਾ ਸੀ, ਸਾਰੇ ਦੇਣ ਨੂੰ ਤਿਆਰ ਨੇ।
ਅੱਜ ਇਕੱਠ ਹੋਣ ਦਾ
ਅੱਜ ਸਰ, ਅੱਜ ਇਕੱਠ ਹੋਣ ਦਾ ਕਾਰਨ ਹੈ, ਇੱਕ 1992 ਦੇ ਵਿੱਚ ਕੋਈ ਅਵਿਕਸ਼ਨ ਦੇ ਆਰਡਰ ਹੋਏ ਸੀ, ਉਹ ਚੱਕ ਲਏ ਇਹਨਾਂ ਨੇ।
ਉਹ ਵੈਸੇ ਹੀ ਮਤਲਬ ਜਿੱਦਾਂ ਕੋਈ ਚੀਜ਼ ਮਿਲਦੀ ਨਹੀਂ ਨਾ ਕਿਤੇ ਪਾਸੇ, ਇਹ ਆਪਣੀਆਂ ਚੇਅਰ ਬਚਾਉਣ ਦੀ ਖਾਤਰ, ਜਿੰਨੇ ਵੀ ਅਫਸਰ ਨੇ ਆਪਣੀ ਚੇਅਰ ਬਚਾਉਣ ਦੀ ਖਾਤਰ, ਆਪਣੇ ਆਪ ਨੂੰ ਕਰਪਸ਼ਨ ਦੇ ਵਿੱਚ ਲਪੇਟਣ ਦੀ ਖਾਤਰ ਇਦਾਂ ਦੇ ਕੰਮ ਕਰਦੇ ਨੇ। ਜਿਵੇਂ ਮੈਂ ਦੱਸਣਾ ਆ 92 ਕਰੋੜ ਦਾ ਪ੍ਰੋਜੈਕਟ ਜਿਹੜਾ ਇਹਨਾਂ ਨੇ ਇੱਕ ਸੋਲਰ ਪੈਨਲ ਲਾਇਆ ਸੀ, ਉਹ ਉਡਾਤਾ, ਕੋਈ ਇਨਕੁਆਰੀ ਨਹੀਂ। ਆ ਜਿੰਕ ਦੀ ਕੋਈ ਇਨਕੁਆਰੀ ਨਹੀਂ। ਲੋਹਾ ਕਰੋੜਾਂ ਦਾ ਚੱਲ ਗਿਆ, ਕੋਈ ਇਨਕੁਆਰੀ ਨਹੀਂ। ਬॉय ਸਕੂਲ ਦੇ ਸਾਹਮਣੇ ਕਿੰਨਾ ਹੀ ਲੋਹਾ ਕੁਇੰਟਲਾਂ ਦੇ ਹਿਸਾਬ ਨਾਲ, ਕੁਇੰਟਲਾਂ ਨਹੀਂ ਟੰਨਾਂ ਦੇ ਹਿਸਾਬ ਨਾਲ ਸੀ, ਉਹ ਸਾਰੇ ਦਾ ਕੋਈ ਪਤਾ ਨਹੀਂ। ਜਿੰਨੇ ਵੀ ਇਹਨਾਂ ਦੀ ਕੋਠੀਆਂ ਨੇ ਉਹਨਾਂ ਵਿੱਚ ਸਾਰੇ ਪ੍ਰਵਾਸੀ ਲੋਕ ਰਹਿੰਦੇ, ਮੈਕਸਿਮਮ ਲੋਕ ਚਿੱਟੇ ਦਾ ਕੰਮ ਕਰਦੇ, ਇਹਨਾਂ ਦੇ ਕਰਕੇ ਕੰਮ ਕਰਦੇ। ਅਸੀਂ ਚਾਹੁੰਦੇ ਉਹ ਵੀ ਇਹ ਖਾਲੀ ਕਰਾਉਣ। ਜਿਹੜੀਆਂ ਚੀਜ਼ਾਂ ਖਾਲੀ ਕਰਾਉਣ ਵਾਲੀਆਂ ਉਹ ਕਰਾਉਂਦੇ ਨਹੀਂ ਹੈ, ਇਹ ਲੋਕਾਂ ਨੂੰ ਉਹਨਾਂ ਨੂੰ ਤੰਗ ਕਰਦੇ ਜਿਹੜੇ ਲਗਾਤਾਰ ਲੰਬੇ ਸਮੇਂ ਤੋਂ।
ਅਗਰ ਅੱਜ ਆਉਂਦੇ ਤਾਂ ਫਿਰ ਕੀ?
ਆਂਦੇ ਤਾਂ ਅਸੀਂ, ਮੇਰੇ ਕੋਲ ਕਾਗਜ਼ ਹੈ ਸਰ, ਆਉਣ ਦੀ ਹਿੰਮਤ ਕਿਹਦੀ ਹੈ? ਆਊਗਾ ਕੌਣ? ਅਸੀਂ ਖੜੇ ਮੈਂ, ਅਸੀਂ ਤਾਂ ਵੇਟ ਕਰਦੇ ਆਂ। ਅਸੀਂ ਤੁਹਾਡੇ ਮਾਧਿਅਮ ਅਸੀਂ ਤਾਂ ਇੰਤਜ਼ਾਰ ਕਰਦੇ ਵੀ ਸਾਡੇ ਕੋਲ ਆਉਣ ਸਰ। ਆ ਕੇ ਗੱਲ ਤਾਂ ਕਲੀਅਰ ਹੁੰਦੀ, ਆਰ ਪਾਰ ਦੀ ਲੜਾਈ ਤਾਂ ਲੜ ਹੁੰਦੀ ਨਾ। ਬਸ ਵੈਸੀ ਲੋਕਾਂ ਨੂੰ ਚਿੱਠੀ ਕੱਢਦੀ, ਦੂਜੀ ਕੱਢਦੀ, ਤੀਜੀ ਕੱਢਦੀ, ਠੀਕ ਹੈ ਨਾ। ਜਿਹੜੇ ਨਵੇਂ ਅਫਸਰਾਂ ਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਵਿਚਾਰੇ ਨੂੰ ਵੀ ਕਿਆ ਗੱਲਬਾਤ ਹੈ, ਨਵੇਂ ਨੂੰ ਉੱਧਰ ਭੇਜ ਦਿੰਦੇ ਆ ਵੀ ਤੂੰ ਜਾਇਆ, ਹਿੰਮਤ ਹੈ ਨਹੀਂ ਕਿਸੇ ਦੀ। ਅਸੀਂ ਕਹਿੰਦੇ ਸਾਡੇ ਨਾਲ ਮੀਟਿੰਗ ਲੈਣ, ਜਦੋਂ ਮਰਜ਼ੀ ਲੈਣ, ਜਦੋਂ ਦਿਲ ਕਰਦਾ ਉਦੋਂ ਲੈਣ, ਅਸੀਂ ਇੱਥੇ ਖੜੇ ਮੈਂ ਆ ਜਾਣ, ਮੋਸਟ welcome. ਗੱਲ ਇੱਕ ਪਾਸੇ ਆਰ ਪਾਰ ਦੀ ਹੋਊਗੀ, ਸਾਡੇ ਲੋਕਾਂ ਦਾ ਹੀ ਸਿਸਟਮ ਹੈ, ਅਸੀਂ ਹੀ ਰਹਿਣਗੇ। ਔਰ ਸਾਰੇ ਲੋਕਾਂ ਨੂੰ ਮੈਂ ਇਹਨਾਂ ਨੂੰ ਦੱਸ ਵੀ ਦਿੰਦਾ ਵੀ ਇੱਕ ਪੈਸੇ ਦੀ ਕੋਈ ਡਰਨ ਵਾਲੀ ਗੱਲ ਨਹੀਂ ਹੈ। ਜਿਹੜਾ ਮਾਲਕ ਆ ਉਹ ਸਾਡੇ ਕੋਲ ਖਾਲੀ ਕਰਾ ਸਕਦਾ ਹੈ, ਲੋਕਲ ਬੋਡੀ ਪੰਜਾਬ ਸਾਡੇ ਕੋਲ ਖਾਲੀ ਕਰਾ ਸਕਦੀ, BBMB ਨਹੀਂ ਸਾਡੇ ਕੋਲ ਖਾਲੀ ਕਰਾ ਸਕਦੀ। ਔਰ ਲੋਕਲ ਬੋਡੀ ਪੰਜਾਬ ਨੂੰ ਅਸੀਂ ਕਹਿੰਦੇ ਆ, ਜਿਹੜੇ ਸਾਡੇ ਨੰਗਲ ਦੀ ਨਗਰ ਕੌਂਸਲ ਹੈ, ਇੱਥੋਂ ਦੇ ਚੇਅਰਮੈਨ ਨੂੰ ਕਹਿੰਦੇ ਆ, ਔਰ ਜਿਹੜੇ ਸਾਡੇ ਈਓ ਹੈ ਉਹਨਾਂ ਨੂੰ ਮੈਂ ਜਾਊਂਗਾ ਮੀਟਿੰਗ 'ਚ। ਔਰ ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ ਵੀ ਇਹ ਲੋਕਾਂ ਦੀ ਸਾਡੀ ਜਿਹੜੀ ਕੌਂਸਲ ਹੈ ਉਹਦੀ ਡਿਊਟੀ ਬਣਦੀ ਸਾਰੇ ਲੋਕਾਂ ਦਾ ਇੱਕ ਮਤਾ ਪਾ ਕਰਕੇ ਇਹ ਲੋਕਾਂ ਦੀ ਸਮੱਸਿਆ ਨੂੰ ਖਤਮ ਕਰਨ, ਠੀਕ ਹੈ ਨਾ। ਸੋ ਮਤੇ ਮੈਂ ਪਾਉਂਗਾ ਸਰ, ਮੈਂ ਐਮਸੀ ਸਾਡੇ ਇੱਥੇ ਦੇ ਹੈਗੇ ਆ, ਉਹਨਾਂ ਨਾਲ ਗੱਲ ਕਰ।
ਪੰਜਾਬ ਸਰਕਾਰ ਤੁਹਾਡੀ ਹੈ, ਪੰਜਾਬ ਸਰਕਾਰ ਤੁਹਾਡੀ ਹੈ, ਸਰਕਾਰ ਦੇ ਲੈਵਲ ਤੇ ਮੁੱਦਾ ਨਹੀਂ ਚੁੱਕਿਆ ਗਿਆ?
ਹਾਂਜੀ ਹਾਂ, ਸਾਡੀ ਹੋਈ ਸਰ। ਸਰਕਾਰ, ਗੱਲ ਮੈਂ ਤੁਹਾਨੂੰ ਫਿਰ ਦੱਸ ਦਿੰਦਾ, ਸਰਕਾਰ ਪੰਜਾਬ ਸਰਕਾਰ ਦੀ ਸੈਂਟਰ ਨਾਲ ਲੜਾਈ ਹੈ, ਇਹ ਸੈਂਟਰ ਹੈ BBMB, ਸਾਡੀ ਲੜਾਈ ਨਾਲ ਰਹੇਗੀ।
ਨਹੀਂ, ਤੁਸੀਂ ਕਹਿੰਦੇ ਹੋ ਕਿ ਪੰਜਾਬ ਸਰਕਾਰ ਦੀ ਜ਼ਮੀਨ ਹੈ।
ਨਹੀਂ, ਜ਼ਮੀਨ ਪੰਜਾਬ ਸਰਕਾਰ ਦੀ, ਇਹ ਆਪਣੇ ਆਪ ਹੀ ਪਾ ਰਹੇ ਨਾ, ਇਹ ਸਾਨੂੰ ਆਪਣੇ ਆਪ ਹੀ ਝੂਠਾ ਮਾਲਕ ਬਣ ਰਹੇ। ਜਿਹੜਾ ਝੂਠਾ ਮਾਲਕ ਬਣਦਾ ਅਸੀਂ ਪੰਜਾਬ ਸਰਕਾਰ ਨਾਲ ਖਦੇੜਨਾ ਹੀ, ਆਪਾਂ ਆਣੇ ਨਹੀਂ ਦੇਣਾ ਉਹਨੂੰ ਇੱਥੇ।
ਬਿਲਕੁਲ ਜੀ, ਡਾਕਟਰ ਸੰਜੀਵ ਗੌਤਮ ਜਾਣਕਾਰੀ ਦੇ ਰਹੇ BBMB ਵੱਲੋਂ।
ਸਾਡੀ ਲੜਾਈ ਹੈ ਉਹਨਾਂ ਦੇ ਨਾਲ, ਠੀਕ ਹੈ ਨਾ, ਇਹ ਕੁਝ ਨਹੀਂ ਹੈ ਸਰ, ਕੋਈ ਹੋਰ ਗੱਲਬਾਤ ਨਹੀਂ।
ਸੋਨੀ ਸਾਹਿਬ, ਦੱਸੋ ਅੱਜ ਜਿਹੜਾ ਇਕੱਠ ਹੋਇਆ।
ਅੱਜ ਜੋ ਇੱਥੇ BBMB ਦੇ ਇਨਫੋਰਸਮੈਂਟ ਡਿਪਾਰਟਮੈਂਟ ਨੇ ਪੰਜ ਬੰਦਿਆਂ ਨੂੰ ਐਵਿਕਸ਼ਨ ਦੇ ਆਰਡਰ ਦਿੱਤੇ ਨੇ, ਜੋ ਕਿ ਸਾਡੇ ਕਿਲਨੇਰੀ ਦੇ ਨਿਵਾਸੀ ਨੇ। ਉਹ ਪੰਜੇ ਜਿਹੜੇ ਪਰਿਵਾਰ ਨੇ ਉਹ ਪਿਛਲੇ 44 ਸਾਲ ਤੋਂ ਇੱਥੇ ਬਸੇ ਹੋਏ ਨੇ। ਉਹਨਾਂ ਨੂੰ ਜਦੋਂ ਅਨੰਦਪੁਰ ਸਾਹਿਬ ਹਾਈਡਲ ਪ੍ਰੋਜੈਕਟ ਬਣੀ ਸੀ, ਪੰਜਾਬ ਸਰਕਾਰ ਨੇ, ਮੌਜੂਦਾ DC ਸਾਹਿਬ ਨੇ, SDM ਸਾਹਿਬ ਨੇ ਔਰ ਮਿਊਨਿਸਪਲ ਨੰਗਲ ਦੇ ਪ੍ਰਬੰਧਕਾਂ ਨੇ MLA ਸਾਹਿਬ ਦੀ ਰਹਿਨੁਮਾਈ ਦੇ ਵਿੱਚ ਪੰਜਾਬ ਸਰਕਾਰ ਦੀ ਇਹਨਾਂ ਲੋਕਾਂ ਨੂੰ ਸਾਡੀ ਇਸ ਲੈਂਡ ਦੇ ਉੱਤੇ ਵਸਾਇਆ ਸੀਗਾ। ਅਸੀਂ 50 ਤੋਂ ਉੱਪਰ ਪਰਿਵਾਰ ਸੀਗੇ ਜਿਨ੍ਹਾਂ ਦੀ ਜ਼ਮੀਨ ਅਨੰਦਪੁਰ ਸਾਹਿਬ ਹਾਈਡਲ ਪ੍ਰੋਜੈਕਟ ਦੇ ਵਿੱਚ ਆਈ ਸੀ। ਉਸ ਦੇ ਬਦਲੇ ਅੱਜ 5-5 ਮਰਲੇ ਸਾਨੂੰ ਉਦੋਂ ਕੰਪਨਸੇਸ਼ਨ ਦੇ ਪਲਾਟ ਦਿੱਤੇ ਗਏ ਸੀ ਔਰ ਉਸ ਵੇਲੇ ਸਾਨੂੰ ਸਰਕਾਰ ਨੇ ਕੰਪਨਸੇਸ਼ਨ ਦੇ ਉੱਤੇ ਸੀਮੈਂਟ ਵਗੈਰਾ ਵੀ ਬਹੁਤ ਨਾਰਮਲ ਰੇਟ ਦੇ ਉੱਤੇ ਪ੍ਰੋਵਾਈਡ ਕਰਾਇਆ ਸੀ।
ਬਾਕੀ ਸੁਵਿਧਾਵਾਂ ਜਿਹੜੀਆਂ ਸਾਨੂੰ ਪਿਛਲੇ 44 ਸਾਲ ਤੋਂ ਹੈ, ਪੰਜਾਬ ਸਰਕਾਰ ਬਿਜਲੀ ਦੇ ਰਹੀ ਹੈ, ਮਿਊਨਿਸਪਲ ਕੌਂਸਲ ਨੰਗਲ ਸਾਨੂੰ ਪਾਣੀ, ਸੀਵਰੇਜ, ਗਲੀਆਂ ਨਾਲੀਆਂ ਦੀ ਸਾਰਾ ਪ੍ਰਬੰਧ, ਪਾਰਕਾਂ ਵਗੈਰਾ ਸਾਨੂੰ ਉਹਨਾਂ ਨੇ ਦਿੱਤੀਆਂ। ਜਾਂ 44 ਸਾਲ ਦੇ ਵਿੱਚ BBMB ਨੂੰ ਕੋਈ ਐਵਿਕਸ਼ਨ ਨਹੀਂ ਸੀਗਾ, ਜਾਂ ਜਦੋਂ ਉਹਨਾਂ ਨੇ ਕੰਮ ਕੀਤੇ, ਮਿਊਨਿਸਪਲ ਕੌਂਸਲ ਸਾਨੂੰ ਸੁਵਿਧਾਵਾਂ ਦੇ ਰਹੀ ਹੈ, ਤਾਂ ਉਹਦਾ ਹੁਣ ਅੱਜ BBMB ਇੱਕ ਲੋਕਾਂ ਦੇ ਨਾਲ ਧੱਕੇ ਵਾਲੀ ਰਾਜਨੀਤੀ ਕਰ ਰਹੀ ਹੈ। ਇਹ ਜੋ ਸਰਕਾਰਾਂ ਨੇ, ਸਾਨੂੰ ਤਾਂ ਇਹੀ ਬੇਨਤੀ ਹੈ ਸਰਕਾਰਾਂ ਦੇ, ਮਿਊਨਿਸਪਲ ਕੌਂਸਲ ਨੰਗਲ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, BBMB ਦੇ ਉੱਤੇ, ਇਹ ਆਪਸ ਰਲ ਮਿਲ ਕੇ ਬੈਠ ਕੇ ਸਾਨੂੰ ਲੋਕਾਂ ਨੂੰ ਰਾਹਤ ਦੇਣ ਤੇ ਜੋ ਵੀ ਹੈਗੇ ਆਪਣੇ ਫੈਸਲੇ ਕਰਕੇ, ਕਿਉਂਕਿ ਪੰਜਾਬ ਸਰਕਾਰ ਵੀ ਪੰਜਾਬ ਦੀ ਮਾਲਕ ਹੈ, BBMB ਦੀ ਮਾਲਕ ਕੇਂਦਰ ਸਰਕਾਰ ਹੈ। ਸਾਡੀ ਤਾਂ ਇਹੀ ਦੋਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਆਪਸ 'ਚ ਬੈਠ ਕੇ ਸਾਡਾ ਮਸਲਾ ਹੱਲ ਕਰਨ ਤੇ ਜੋ ਸਾਨੂੰ ਲੋਕਾਂ ਨੂੰ ਜੋ ਰੋਜ਼ ਦੀ ਰਾਹਤ ਦੇ ਦੇਣ ਕਿ ਅਸੀਂ ਰੋਜ਼ ਸਾਨੂੰ ਹਰ 6 ਮਹੀਨੇ ਸਾਲ ਬਾਅਦ ਐਵਿਕਸ਼ਨ ਦੇ ਆਰਡਰ ਕੱਢ ਦਿੰਦੇ ਨੇ। ਸਾਡੀ ਤਾਂ ਇਹੀ ਸਾਰੇ ਪਰਿਵਾਰਾਂ ਦੀ ਬੇਨਤੀ ਹੈ ਜੋ ਅਸੀਂ 50 ਤੋਂ ਉੱਪਰ ਪਰਿਵਾਰ ਨੇ ਕਿ ਸਾਡਾ ਸਮੱਸਿਆ ਦਾ ਸਮਾਧਾਨ ਕੱਢਣ ਔਰ ਸ਼ਾਂਤੀਪੂਰਵਕ ਨਾਲ ਅਸੀਂ ਇੱਥੇ ਰਹਿ ਰਹੇ ਹਾਂ। ਜੋ ਵੀ ਅਸੀਂ ਇੱਥੇ ਬੈਠੇ ਹਾਂ, ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤੀਪੂਰਵਕ ਕਰ ਰਹੇ
ਤੇ ਇਹ ਕਿੰਨੇ ਜਿਹੜੇ ਨੋਟਿਸ ਆਏ ਆ, ਕਿੰਨੇ ਬੰਦੇ ਨੇ?
ਹਾਂ। ਅੱਜ ਪੰਜ ਪਰਿਵਾਰਾਂ ਨੂੰ ਆਏ ਨੇ। ਔਰ ਪਤਾ ਲੱਗਿਆ ਕਿ ਉਸ ਤੋਂ ਬਾਅਦ ਵੀ ਇਹਨਾਂ ਨੇ ਚੈਨ ਬਣਾਈ ਹੋਈ ਹੈ, ਚੱਲਦੇ ਰਹਿਣ।
ਪੰਜ ਪਰਿਵਾਰਾਂ ਨੂੰ। ਪੰਜ ਬੰਦੇ ਜਿਹੜੇ ਪੰਜ ਪਰਿਵਾਰ ਆਏ ਆ, ਉਹਨਾਂ ਨੂੰ ਖਾਲੀ ਕਰਨ ਦੇ ਨੋਟਿਸ ਦਿੱਤੇ ਗਏ ਆਪਣੀ ਜਗ੍ਹਾ?
ਹਾਂ, ਖਾਲੀ ਕਰਾਂਗੇ।
ਜਗ੍ਹਾ ਖਾਲੀ।
ਹਾਂਜੀ।
ਇਕੱਠ ਇੰਨਾ ਹੋਇਆ ਪਿਆ, ਕਾਰਨ ਕੀ ਹੈ?
ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਕਿਸੇ ਦਾ ਬਸਿਆ ਵਸਾਇਆ ਘਰ ਤੋੜਨਾ ਉਹ ਕਿੱਥੇ ਤੱਕ ਸਹੀ ਹੈ? ਜਿਨ੍ਹਾਂ ਨੂੰ 30 30 35 35 ਸਾਲ ਹੋ ਗਏ ਬੈਠਿਆਂ ਨੂੰ, ਇੰਨੇ ਪਰੇਸ਼ਾਨ ਹੋ ਰਹੇ ਸਾਰੇ। ਦੇਖੋ, ਦੁਪਹਿਰ ਦੀ ਰੋਟੀ ਦਾ ਟਾਈਮ ਹੈ ਔਰ ਇਹ ਸਾਰੇ ਕੰਮਕਾਰ ਛੱਡ ਕੇ ਆਪਣੇ ਇੱਥੇ ਬੈਠੇ ਹੋਏ ਕਿਸੇ ਇੱਕ ਦਾ ਘਰ ਬਚਾਉਣ ਵਾਸਤੇ। ਤੁਸੀਂ ਇਹ ਦੇਖੋ ਕਿ ਇਹ ਚੀਜ਼ਾਂ ਕਿੱਥੇ ਤੱਕ ਸਹੀ ਹੈ। ਸਰਕਾਰਾਂ ਚਾਹੇ ਜਿਹੜੀਆਂ ਮਰਜ਼ੀ ਹੋਣ, ਪਰ ਸਾਡਾ ਜਿਹੜਾ ਸਰਕਾਰਾਂ ਜਿਹੜੀਆਂ ਉਹ ਬੰਦਿਆਂ ਦੁਆਰਾ, ਜਨਤਾ ਦੁਆਰਾ ਹੀ ਚੁਣੀਆਂ ਜਾਂਦੀਆਂ, ਆਪਣੇ ਭਲੇ ਵਾਸਤੇ ਚੁਣੀਆਂ ਜਾਂਦੀਆਂ। ਔਰ ਅੱਜ ਆਹ ਕੁਝ ਹੋ ਰਿਹਾ, ਇਹ ਕਿੱਥੇ ਤੱਕ ਸਹੀ ਹੈ? ਕਿਉਂਕਿ ਇਹ ਜਨਤਾ ਦੇ ਸੁੱਖ ਵਾਸਤੇ ਤਾਂ ਇਹ ਸਾਰਾ ਕੁਝ ਕਰਦੀਆਂ, ਆਪਣੇ ਵਾਸਤੇ ਸਾਰਾ ਕੁਝ ਕਰਦੇ ਆ, ਪਰ ਇਹ ਦੇਖੋ ਤੁਸੀਂ, ਬਸਿਆ ਵਸਾਇਆ ਘਰ 30 30 35 35 ਸਾਲ ਹੋ ਗਏ ਇਹਨਾਂ ਨੂੰ ਇੱਥੇ ਰਹਿੰਦਿਆਂ ਨੂੰ। ਜਾਂ ਤਾਂ ਫਿਰ ਪਹਿਲੇ ਹੀ ਨਾ ਬਸਣ ਦਿੰਦੇ। ਜਦ ਸਾਰਾ ਕੁਝ ਹੋ ਗਿਆ, ਬਸ ਗਏ, ਇਹਨੇ 30 30 35 35 ਸਾਲ ਇਹਨਾਂ ਨੇ ਆਪਣੀ ਸਾਰੀ ਲਾਈਫ ਇੱਥੇ ਕੱਟ ਦਿੱਤੀ ਔਰ ਉਸ ਤੋਂ ਬਾਅਦ ਇਹ ਅੱਜ ਇਹ ਦੇਖੋ, ਇਹ ਕਿੱਥੇ ਤੱਕ ਸਹੀ ਹੈ? ਸਰਕਾਰਾਂ ਚਾਹੇ ਜਿਹੜੀਆਂ ਮਰਜ਼ੀ ਹੋਣ, ਮੇਰੀ ਬੇਨਤੀ ਹੈ ਕਿ ਇਹਨਾਂ ਬੱਚਿਆਂ ਦਾ, ਇਹਨਾਂ ਜਿਹੜੇ ਬਜ਼ੁਰਗ ਜਿਹੜੇ ਸਿਆਣੇ ਆ, ਜਿਹੜੇ ਪਰੇਸ਼ਾਨ ਹੋ ਰਹੇ, ਧੁੱਪ 'ਚ ਬੈਠੇ ਆ, ਆਪਣੇ ਘਰ ਦੇ ਕੰਮਕਾਰ ਛੱਡ ਕੇ, ਰੋਜ਼ ਖਤਰੇ ਦੀ ਘੰਟੀ ਲਟਕਦੀ ਰਹਿੰਦੀ ਸਿਰ ਤੇ, ਪਤਾ ਨਹੀਂ ਕਿਹਨੂੰ ਆਰਡਰ ਆ ਜਾਣੇ ਆ, ਕਿਹਨੂੰ ਕਿਆ ਹੋ ਜਾਣਾ ਹੈ। ਤੇ ਇਹ ਚੀਜ਼ ਥੋੜਾ ਜਿਹਾ ਇਹ ਹੈ ਕਿ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਥੋੜਾ ਜਿਹਾ ਧਿਆਨ ਨਾਲ ਦੇਣਾ ਪੈਣਾ ਕਿ ਜਿਹੜੇ ਜਿਹੜੇ ਸਾਡੇ ਪਬਲਿਕ ਹੈ, ਇਹਨੂੰ ਪਰੇਸ਼ਾਨ ਨਾ ਕੀਤਾ ਜਾਵੇ, ਹੈ ਨਾ ਜੀ? ਬਾਕੀ ਆਪ ਜੀ ਸਾਰਾ ਤੁਹਾਨੂੰ ਪਤਾ ਹੀ ਹੈ ਜੀ।